ਮੈਂ ਕਿਹਾ ਮੇਰਾ ਚਾਦਰਾ ਸਾਹਿਬ ਹੈ, ਜਿਵੇਂ ਸਿੱਖ ਧਰਮ ਦੇ ਵਿੱਚ ਨਿਸ਼ਾਨ ਸਾਹਿਬ ਹੈ।
ਬਾਬਾ ਬਲਕੌਰ ਸਿੰਘ ਵਿਵਾਦਾਂ ਵਿੱਚ ਰਹਿਣ ਵਾਲਾ ਆਦਮੀ।
ਤੇ ਤੁਸੀਂ ਕਹਿੰਦੇ ਆ ਵੀ ਮੈਂ ਬੜਾ ਖੁਦਕਿਸਮਤ ਆ ਵੀ ਪੰਜਾਬ 'ਚ ਨਹੀਂ ਜੰਮਿਆ। ਪੰਜਾਬ ਐਡਾ ਮਾੜਾ?
ਪੰਜਾਬੀ ਬੰਦਾ ਦਿਲੋਂ ਇਸਤਰੀ ਜਾਤੀ ਦੀ ਕਦਰ ਨਹੀਂ ਕਰਦਾ।
ਇਹ ਤਾਂ ਮੌਕਾ ਪ੍ਰਸਤ ਬਹੁਤ ਡਰਪੋਕ ਬੰਦੇ ਨੇ ਇਹ, ਜਿਨ੍ਹਾਂ ਨੇ ਪੰਜਾਬ ਦੀ ਰਾਖੀ ਕਰਨੀ ਸੀ, ਉਹਨਾਂ ਨੇ ਨਹੀਂ।
ਜਿਹੜੇ ਸਵਾਲ ਦਾ ਜਵਾਬ ਦਾ ਤੁਸੀਂ ਅਰਥ ਕੱਢ ਰਹੇ ਹੋ, ਮੇਰਾ ਉਹ ਅਰਥ ਨਹੀਂ।
ਉਸਨੇ ਚਾਦਰੇ ਨੂੰ ਚਾਦਰਾ ਸਾਹਿਬ ਆਖ ਕੇ ਸਿੱਖ ਰਹੁ ਰੀਤਾਂ ਦਾ ਮਜ਼ਾਕ ਉਡਾਇਆ।
ਮੈਂ ਕਿਹਾ ਜੀ ਮਾਫ ਕਰਨਾ, ਇਹ ਤੰਬਾ ਜਿਹਾ ਨਹੀਂ ਹੈ, ਇਹ ਮੇਰਾ ਚਾਦਰਾ ਸਾਹਿਬ ਹੈ, ਇਹ ਮੇਰਾ ਚਾਦਰਾ ਸਾਹਿਬ ਹੈ।
ਸਿੱਖ ਧਰਮ ਵਿੱਚ ਸਾਹਿਬ ਸ਼ਬਦ ਗੁਰੂ ਸਾਹਿਬ ਨਾਲ ਸੰਬੰਧਿਤ ਚੀਜ਼ਾਂ ਨਾਲ ਸਤਕਾਰ ਵਜੋਂ ਲਾਇਆ ਜਾਂਦਾ ਹੈ। ਇੰਨਾ ਹੀ ਨਹੀਂ, ਉਸਨੇ ਚਾਦਰੇ ਦੀ ਤੁਲਨਾ ਨਿਸ਼ਾਨ ਸਾਹਿਬ ਨਾਲ ਵੀ ਕੀਤੀ ਹੈ।
ਮੈਂ ਕਿਹਾ ਮੇਰਾ ਚਾਦਰਾ ਸਾਹਿਬ ਹੈ, ਜਿਵੇਂ ਸਿੱਖ ਧਰਮ ਦੇ ਵਿੱਚ ਨਿਸ਼ਾਨ ਸਾਹਿਬ ਹੈ, just like a Nishan Dharma of Sikhism.
Nishan Sahib ਸਿੱਖਾਂ ਦਾ ਕੌਮੀ ਝੰਡਾ ਹੈ। ਇਹ ਸਿੱਖਾਂ ਦੀ ਆਜ਼ਾਦ ਹਸਤੀ ਦਾ ਪ੍ਰਤੀਕ ਹੈ। ਨਿਸ਼ਾਨ ਸਾਹਿਬ ਦੀ ਤੁਲਨਾ ਚਾਦਰੇ ਨਾਲ ਕਰਨੀ ਬਲਕੌਰ ਸਿੰਘ ਦੀ ਮਾੜੀ ਸੋਚ ਦਾ ਦਿਖਾਵਾ ਹੈ। ਸਿੱਖਾਂ ਦੇ ਕੌਮੀ ਨਿਸ਼ਾਨ ਅਤੇ ਸਿੱਖ ਪਹਿਰਾਵੇ ਦੀ ਤੌਹੀਨ ਕਰਨ ਲਈ ਬਾਬਾ ਬਲਕੌਰ ਸਿੰਘ ਨੂੰ ਅਕਾਲ ਤਖਤ ਤੇ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ।
ਇਹ ਵੀਡੀਓ Jatt Sikh Ideology ਵੱਲੋਂ ਪੇਸ਼ ਕੀਤੀ ਗਈ।